ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਭ ਨੂੰ ਪਤਾ ਹੈ, ਬਿਆਸ ਦਰਿਆ ਦਾ ਪਾਣੀ ਬਹੁਤ ਵੱਧ ਚੁੱਕਿਆ ਹੈ। ਇਸੇ ਤਰ੍ਹਾਂ ਪਿੰਡ Miani ਨੂੰ ਲੱਗਦੇ ਤੁਸੀਂ ਬੰਨ ਪਾਰ ਮੰਡ ਇਲਾਕੇ ਦੇ ਪਿੰਡ ਅਬਦੁੱਲਾਪੁਰ ਵੀ ਇਸ ਪਾਣੀ ਦੀ ਚਪੇਟ ਵਿੱਚ ਆਇਆ ਹੋਇਆ ਹੈ ਤੇ ਉੱਥੇ ਗੁਰੂ ਘਰ 'ਚ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਸੁਰੱਖਿਅਤ ਵਾਪਸ ਲੈ ਕੇ ਆਉਣ ਲਈ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਆਪਣੇ ਮਨਜੋਤ ਵੀਰ, ਹਲਕਾ ਟਾਂਡਾ ਐਮਐਲਏ ਜਸਵੀਰ ਸਿੰਘ ਰਾਜਾ ਤੇ ਪਿੰਡ Miani ਦੇ ਨੌਜਵਾਨ ਸੇਵਾ ਲਈ ਜਾ ਰਹੇ ਨੇ, ਤਾਂ ਜੋ ਪੂਰੇ ਆਦਰ ਸਤਿਕਾਰ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੋਂ ਲੈ ਕੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ। ਇਹ ਸੇਵਾ ਦੀ ਸਾਰੀ ਜਾਣਕਾਰੀ ਤੁਸੀਂ ਦੇਖ ਸਕਦੇ ਹੋ Miani ਨਿਊਜ਼ ਤੇ। ਪਾਣੀ ਕਰਕੇ ਰਸਤਾ ਨਾ ਪ੍ਰੋਪਰ ਤਰੀਕੇ ਨਾਲ ਪਤਾ ਹੋਣ ਕਾਰਨ ਝੋਨੇ ਵਾਲੀ ਸਾਈਡ ਬੋਟ ਗਈ ਤਾਂ ਉਹਦੇ ਪੱਖੇ ਵਿੱਚ ਝੋਨਾ ਫਸ ਗਿਆ ਸੀ। ਥੋੜ੍ਹੀ ਜਿਹੀ ਮਿਹਨਤ ਨਾਲ ਕੱਢਿਆ ਤੇ ਫਿਰ ਦੁਬਾਰਾ ਚਾਲੇ ਪਾਏ ਪਿੰਡ ਅਬਦੁੱਲਾਪੁਰ ਵੱਲ ਨੂੰ। ਜਾਣ ਵੇਲੇ ਕਾਫੀ ਮੁਸ਼ੱਕਤ ਆਈ ਕਿਉਂਕਿ ਪਾਣੀ ਕਰਕੇ ਰਸਤੇ ਦਾ ਕੁਝ ਪਤਾ ਨਹੀਂ ਚੱਲ ਰਿਹਾ ਸੀ ਤੇ ਕਿਤੇ ਤਾਰਾਂ ਫਸ ਰਹੀਆਂ ਸੀ ਵਿੱਚ। ਫਿਰ ਵੀ ਥੋੜ੍ਹੀ ਥੋੜ੍ਹੀ ਮਿਹਨਤ ਕਰਕੇ ਕਿਸੇ ਤਰੀਕੇ ਅਸੀਂ ਪੁੱਜੇ ਪਿੰਡ ਅਬਦੁੱਲਾਪੁਰ।
ਭਾਜੀ ਤੁਸੀਂ ਕੱਪੜੇ ਕੁੱਪੜੇ ਅਸੀਂ ਆਪਣੇ ਜੋਗਾ ਤਾਂ ਲੱਭ ਲਿਆ ਜਾਨ ਹੁਣ ਕੀ ਰਹੇ ਭਾਜੀ, ਬਸ ਵੀ ਓਕੇ।
ਚੱਕ ਚੱਕ ਕੱਢ ਹੀ ਲਾ, ਉੱਤੇ ਹੀ ਰੱਖ ਲਓ ਵਿੱਚ।
ਉੱਥੇ ਪੁੱਜਣ ਤੇ ਪਤਾ ਲੱਗਾ ਕਿ ਪਿੰਡ ਉੱਚਾ ਸੀ ਤੇ ਆਲੇ ਦੁਆਲੇ ਪਿੰਡ ਪਾਣੀ ਨਾਲ ਘਿਰਿਆ ਹੋਇਆ ਸੀ। ਅਖੀਰ ਅਸੀਂ ਪੁੱਜੇ ਪਿੰਡ ਅਬਦੁੱਲਾਪੁਰ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ। ਉੱਥੇ ਅਰਦਾਸ ਕੀਤੀ, ਮਹਾਰਾਜ ਜੀ ਤੋਂ ਆਗਿਆ ਲਈ ਤੇ ਵਾਪਸ ਪਿੰਡ ਵੱਡੀ Miani ਵਾਲੀ ਸਾਈਡ ਨੂੰ ਤੁਰ ਪਏ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜਾਣਦੇ ਬੰਦ ਹੋ ਗਿਆ।
ਆ ਤੂੰ ਸਿੱਧਾ ਜਾਣ ਦੋ ਸਾਡੇ।
ਭਾਜੀ, ਤੁਸੀਂ ਬੈਕ ਕਰਕੇ ਸਿੱਧਾ ਲੈ ਜਾਓ।
ਉੱਧਰ ਕਰੋ।
ਪਾਲੇ ਸੱਜੇ ਕਰ।
ਘੁਮਾ ਲਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ, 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 ਸਤਨਾਮ ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ, ਸਤਨਾਮ, ਸਤ।
ਕਿਧਰੇ ਕਿਧਰੇ ਪਾਣੀ ਬਹੁਤ ਗਹਿਰਾ ਸੀ, ਛੇ ਛੇ ਸੱਤ ਸੱਤ ਫੁੱਟ ਦੇ ਕਰੀਬ।
ਮੈਂ ਟਾਲੀ ਨੂੰ ਕਿਹਾ, ਮਗਰੇ ਟਾਲੀ ਨੂੰ ਆ ਗਿਆ, ਫੇਰ ਵਾਪਸ ਆਇਆ।
ਵਾਪਿਸ ਪਿੰਡ ਇਬਰਾਹਿਮਪੁਰ ਦੇ ਮੰਡ ਇਲਾਕੇ ਦੇ ਕਿਨਾਰੇ ਤੇ ਪੁੱਜੇ, ਜਿੱਥੇ ਸੰਗਤਾਂ ਇੰਤਜ਼ਾਰ ਕਰ ਰਹੀਆਂ ਸੀ।
ਇੰਜਣ ਚੱਕ ਦੋ। ਰਣਜੀਤ ਭਾਈ, ਇੰਜਣ ਚੱਕ ਲਓ।
ਪਾਤਸ਼ਾਹੀ ਛੇਵੀਂ ਗੁਰੂ ਘਰ ਪੁਲ ਪੁਖਤਾ ਸਾਹਿਬ ਤੋਂ ਬਾਬਾ ਜੀ ਪਾਲਕੀ ਸਾਹਿਬ ਲੈ ਕੇ ਆਏ ਹੋਏ ਸੀ, ਜਿਸ ਤੋਂ ਮਹਾਰਾਜ ਜੀ ਦਾ ਸਰੂਪ ਪਿੰਡ ਵੱਡੀ Miani ਵਾਰਡ ਨੰਬਰ ਇੱਕ ਵਿੱਚ ਆਦਰ ਸਤਿਕਾਰ ਨਾਲ ਪਹੁੰਚਾਇਆ।
ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਅੱਗੇ ਅਜੀਤ ਸਿੰਘ। ਅਜੀਤ ਸਿੰਘ।
ਇੱਕ ਕਰਤੀ।
ਇਹ ਹੈ ਗੁਰਦੁਆਰਾ ਸੰਗਤ ਸਾਹਿਬ, ਪਿੰਡ ਇਬਰਾਹਿਮਪੁਰ ਮੰਡ। ਡੇਰਾ ਬਾਬਾ ਨਾਨਕ ਚੋਲਾ ਸਾਹਿਬ ਨੂੰ ਪੈਦਲ ਯਾਤਰਾ ਇੱਥੋਂ ਦੀ ਹੋ ਕੇ ਅੱਗੇ ਨੂੰ ਨਿਕਲਦੀ ਹੈ। ਇੱਥੇ ਪਿੰਡ ਅਬਦੁੱਲਾਪੁਰ ਵਾਸੀ ਜੋ ਹੜ੍ਹ ਪੀੜਤ ਨੇ, ਉਹ ਰਹਿ ਰਹੇ ਨੇ ਜਦੋਂ ਤੱਕ ਹੜ੍ਹਾਂ ਦੀ ਮਾਰ ਨਾ ਢਲ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।